ਕਿ ਈਸ਼ਵਰ ਦਾ ਅਸੀਂ ਦੋ ਗੱਲਾਂ ਨਾਲ ਬੜਾ ਅਪਮਾਨ ਕਰਦੇ ਹਾਂ। ਇੱਕ ਤਾਂ ਦੱਸ ਦਿੱਤੀ ਸੀ, ਇੱਕ ਅੱਜ ਵਾਸਤੇ ਪੈਂਡਿੰਗ ਰੱਖੀ ਸੀ। ਪਹਿਲੀ ਗੱਲ ਅਸੀਂ ਦੱਸੀ ਸੀ ਕਿ ਰੱਬ ਦਾ ਅਪਮਾਨ ਉਦੋਂ ਹੁੰਦਾ ਕਿ ਜਦੋਂ ਅਸੀਂ ਐਡਾ ਵੱਡਾ ਰੱਬ ਸਾਡੇ ਅੰਦਰ, ਉਹਦੀ ਸ਼ਕਤੀ ਸਾਡੇ ਅੰਦਰ, ਔਰ ਅਸੀਂ ਮੁਸ਼ਕਿਲਾਂ ਤੋਂ, ਪਰੇਸ਼ਾਨੀਆਂ ਤੋਂ ਡਰ ਜਾਂਦੇ ਹਾਂ ਤਾਂ ਅਸੀਂ ਉਹਦਾ ਅਪਮਾਨ ਕਰਦੇ ਹਾਂ। ਕਿਉਂਕਿ ਰੱਬ ਨੂੰ ਹੁੰਦਾ ਕਿ ਮੈਂ ਤੇਰੇ ਨਾਲ ਆ ਤਾਂ ਤੂੰ ਇਹਨਾਂ ਤੋਂ ਡਰੀ ਜਾਂਦਾ ਹੈ। ਇਹ ਤਾਂ ਉਹੀ ਗੱਲ ਹੈ ਕਿ ਸ਼ੇਰ ਤੇਰੇ ਨਾਲ ਹੋਵੇ ਤਾਂ ਤੂੰ ਚੂਹਿਆਂ ਤੋਂ ਡਰੀ ਜਾਵੇਂ, ਤੂੰ ਬਿੱਲੀਆਂ ਤੋਂ ਡਰੀ ਜਾਵੇਂ। ਤੈਨੂੰ ਤਾਂ ਹੁਣ ਸ਼ੇਰ ਮੇਰੇ ਨਾਲ ਹੈ, ਇੱਕ ਸ਼ੇਰ ਨੂੰ ਛੱਡੋ ਤਾਂ ਹਜ਼ਾਰਾਂ ਲੱਖਾਂ ਬਿੱਲੀਆਂ ਤੇ ਇਕੱਲਾ ਹੀ ਭਾਰੀ ਹੈ। ਉਹ ਮੇਰਾ ਰੱਬ, ਇੱਕ ਮੁਸੀਬਤ ਕੀ, ਅਗਰ ਮੇਰਾ ਮਾਲਿਕ ਮੇਰੇ ਨਾਲ ਆ, ਲੱਖਾਂ ਕਰੋੜਾਂ ਮੁਸੀਬਤਾਂ ਮੈਂ ਇਕੱਲਾ ਹੀ ਭਾਰੀ ਹੈ, ਕਿਉਂਕਿ ਮੇਰਾ ਮਾਲਿਕ ਮੇਰੇ ਨਾਲ, ਉਹ ਐਡਾ ਸ਼ਕਤੀਸ਼ਾਲੀ ਮੇਰੇ ਨਾਲ ਹੈ, ਤਾਂ ਫਿਰ ਮੈਨੂੰ ਡਰਨ ਦੀ ਕੀ ਲੋੜ ਹੈ? ਪਰ ਜੇ ਅਸੀਂ ਰੱਬ ਉਸ ਮਾਲਿਕ ਦੇ ਹੁੰਦਿਆਂ ਵੀ ਦੁੱਖਾਂ ਮੁਸੀਬਤਾਂ ਤੋਂ ਡਰੀ ਜਾਈਏ ਤਾਂ ਅਸੀਂ ਉਹਦਾ ਅਪਮਾਨ ਕਰ ਰਹੇ ਹਾਂ। ਅਪਮਾਨ ਹੀ ਹੁੰਦਾ ਕਿ ਨਹੀਂ? ਹੁਣ ਤੁਹਾਡੇ ਕੋਲ ਫਰਜ਼ ਕਰੋ ਕਿਸੇ ਨੂੰ ਪਤਾ ਹੋਵੇ ਕਿ ਤੁਹਾਡੇ ਕੋਲ ਲੱਖ ਰੁਪਇਆ ਹੈ, ਤਾਂ ਕੋਈ ਤੁਹਾਨੂੰ ਪੁੱਛੇ, ਹਾਂ ਵੀ ਇੱਕ ਪੈਸਾ ਹੈ, ਦੇ ਸਕਦਾ? ਇੱਕ ਪੈਸਾ ਹੈ ਤੇਰੇ ਕੋਲ? ਉਹ ਭਾਈ ਮੈਂ ਲੱਖਾਂ ਦਾ ਸੁਆਮੀ, ਤੂੰ ਇੱਕ ਪੈਸੇ ਦੀ ਗੱਲ ਕਰਦਾ, ਮੇਰੀ ਬੇਇੱਜ਼ਤੀ ਜੀ ਕਾਹਨੂੰ ਕਰੀ ਜਾਂਦਾ ਹੈ? ਸਮਝਦੇ ਹੋ ਕਿ ਨਹੀਂ? ਇਸੇ ਨੂੰ ਇੱਕ ਮਿਸਾਲ ਦੇ ਰਹੇ ਹੈ ਕਿ ਕੋਈ ਬਾਦਸ਼ਾਹ ਹੋਵੇ ਸੋਨੇ ਤਖਤਾਂ ਤੇ ਬੈਠਣ ਵਾਲਾ, ਤਾਂ ਕੋਈ ਸੋਚੇ ਪਤਾ ਨਹੀਂ ਇਹਦੇ ਕੋਲ ਕੁਝ ਮਿਲਣਾ ਵੀ ਕਿ ਨਹੀਂ ਮਿਲਣਾ। ਸਮਝਦੇ ਹੋ? ਇਹ ਬਾਦਸ਼ਾਹ ਦਾ ਅਪਮਾਨ ਹੁੰਦਾ ਹੈ। ਇਸੇ ਤਰ੍ਹਾਂ ਆਪਣੇ ਅੰਦਰ ਬੈਠੀ ਐਡੀ ਵੱਡੀ ਸ਼ਕਤੀ ਦਾ, ਜੋ ਪੂਰੇ ਬ੍ਰਹਿਮੰਡ ਦਾ ਬਾਦਸ਼ਾਹ ਹੈ, ਯਾਨੀ ਭਗਵਾਨ ਹੈ, ਪਰਮਾਤਮਾ ਹੈ, ਪ੍ਰਭੂ ਹੈ, ਪਰਮੇਸ਼ਵਰ ਹੈ, ਅਗਰ ਉਹ ਮਾਲਿਕ ਸਾਡੇ ਨਾਲ ਹੈ ਤਾਂ ਸਾਨੂੰ ਦੁੱਖਾਂ ਮੁਸੀਬਤਾਂ ਤੋਂ ਡਰਨ ਦੀ, ਬਲਕਿ ਜਿੱਦਾਂ ਫਿਰ ਕਵਾਂਗੇ, ਇੱਕ ਮੁਸੀਬਤ ਕੀ, ਅਗਰ ਹਜ਼ਾਰਾਂ ਮੁਸੀਬਤਾਂ ਵੀ ਹੋਣ ਤਾਂ ਵੀ ਸਾਨੂੰ ਇਹ ਵਿਸ਼ਵਾਸ ਹੋਣਾ ਚਾਹੀਦਾ ਹੈ ਕਿ ਇਹਨਾਂ ਹਜ਼ਾਰਾਂ ਮੁਸੀਬਤਾਂ ਤੇ ਮੈਂ ਇਕੱਲਾ ਹੀ ਕਾਫੀ ਹਾਂ, ਕਿਉਂਕਿ ਮੇਰੇ ਨਾਲ ਮੇਰਾ ਮਾਲਿਕ ਹੈ। ਵਧੋ ਅੱਗੇ, ਦੇਖੋ ਹਜ਼ਾਰਾਂ ਮੁਸੀਬਤਾਂ ਵੀ ਐਉਂ ਦੌੜਨਗੀਆਂ। ਸਮਝਦੇ ਹੋ ਕਿ ਨਹੀਂ? जैसे ही कई बार ਕਹੀਦਾ ਨਾ कि सौ कुत्तों को चुप कराने के लिए एक लाठी ही, एक लाठी का होना काफी है। ਜਰਾ ਗੌਰ ਕਰਨਾ, ਕਹਿੰਦੇ ਸੌ ਕੁੱਤੇ ਹੀ ਭੌਂਕਦੇ ਨੇ, ਇੱਕ ਲਾਠੀ ਲੈ ਕੇ ਚੱਲ ਜਾਓ, ਸਾਰੇ ਦੁਮ ਦਬਾ ਕੇ ਦੌੜ ਜਾਂਦੇ ਆ। ਤਾਂ ਫੜੋ ਫਿਰ ਤੁਸੀਂ ਵੀ ਵਿਸ਼ਵਾਸ ਦੀ ਲਾਠੀ ਫੜੋ, ਆਪਣੇ ਹੱਥ ਯਕੀਨ ਦੀ ਲਾਠੀ। ਸਮਝਦੇ ਹੋ? ਕਿਉਂਕਿ ਜਦੋਂ ਵਿਸ਼ਵਾਸ ਦੀ ਲਾਠੀ ਫੜ ਲਈ, ਮਾਲਿਕ ਦੀ ਰਹਿਮਤ ਦੀ ਲਾਠੀ ਫੜ ਲਈ, ਤਾਂ ਦੁੱਖਾਂ ਮੁਸੀਬਤਾਂ ਰੂਪੀ ਕੁੱਤੇ ਬਿੱਲੀਆਂ ਤਾਂ ਆਪਣੇ ਆਪ ਹੀ ਦੌੜੀਆਂ ਫਿਰਨਗੀਆਂ, ਤੁਹਾਨੂੰ ਡਰਨ ਦੀ ਲੋੜ ਕੀ ਹੈ? ਹੁਣ ਪਹਿਲੀ ਗੱਲ, ਆਪਣੇ ਅੰਦਰ ਏਡੀ ਵੱਡੀ ਸ਼ਕਤੀ ਦੇ ਹੋਣ ਦੇ ਬਾਵਜੂਦ ਵੀ ਅਗਰ ਅਸੀਂ ਮੁਸ਼- ਮੁਸ਼ਕਿਲਾਂ ਤੋਂ ਡਰਦੇ ਹਾਂ ਤਾਂ ਅਸੀਂ ਪਰਮਾਤਮਾ ਦਾ ਅਪਮਾਨ ਕਰਦੇ ਹਾਂ। ਔਰ ਦੂਜਾ ਅਪਮਾਨ ਸਾਨੂੰ ਉਦੋਂ ਲੱਗਦਾ ਹੈ ਕਿ ਜਦੋਂ ਅਸੀਂ ਰੱਬ ਦੇ ਕੋਲ ਜਾ ਕੇ, ਰੱਬ ਦੇ ਸਾਹਮਣੇ ਜਾ ਕੇ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ, ਤਾਂ ਬੇਨਤੀ ਕੀ ਕਰਦੇ ਹਾਂ ਪਰਮਾਤਮਾ ਦੇ ਕੋਲ? ਕਿਉਂਕਿ ਜਦੋਂ ਆਪਾਂ ਅਰਦਾਸ ਕਰਦੇ ਹਾਂ, ਦੁਆ ਕਰਦੇ ਹਾਂ, ਪ੍ਰਾਰਥਨਾ ਕਰਦੇ ਹਾਂ, ਨਾਮ ਕੋਈ ਵੀ ਦੇ ਲਈਏ, ਅਸੀਂ ਕਿਹਨੂੰ ਹਾਜ਼ਰ ਨਾਜ਼ਰ ਜਾਣ ਕੇ ਫਰਿਆਦ ਕਰਦੇ ਹਾਂ ਕਿ ਮੇਰਾ ਉਹ ਮਾਲਿਕ ਅੱਗੇ, ਮੈਂ ਆਪਣੇ ਭਗਵਾਨ ਅੱਗੇ, ਆਪਣੇ ਪਰਮੇਸ਼ਵਰ ਅੱਗੇ, ਪਰਮਾਤਮਾ ਅੱਗੇ ਬੇਨਤੀ ਕਰ ਰਿਹਾ, ਉਹਦੇ ਅੱਗੇ ਕਰ ਰਹੇ ਹਾਂ ਨਾ। ਯਾਨੀ ਜਦੋਂ ਬੰਦਾ ਬੇਨਤੀ ਕਰਦਾ, ਉਹਨੂੰ ਪਤਾ ਮੈਂ ਰੱਬ ਅੱਗੇ ਬੇਨਤੀ ਕਰ ਰਿਹਾ ਔਰ ਮੇਰੀ ਰੱਬ ਸੁਣ ਵੀ। ਤਾਂ ਜ਼ਰਾ ਹੁਣ ਸੋਚੋ, ਇਹ ਰੱਬ ਦਾ ਅਪਮਾਨ ਨਹੀਂ ਹੈ ਕਿ ਰੱਬ ਦੇ ਸਾਹਮਣੇ ਖੜ ਕੇ ਉਹਦੇ ਅੱਗੇ ਬੇਨਤੀ ਕਰਦੇ ਕਿ ਰੱਬਾ ਮੇਰੇ ਗੋਡੇ ਠੀਕ ਕਰ ਦੇ, ਰੱਬਾ ਮੈਨੂੰ ਆਹ ਧਨ ਦੇ ਦੇ, ਰੱਬਾ ਮੈਨੂੰ ਪੁੱਤਰ ਦੇ ਦੇ, ਧੀ ਦੇ ਦੇ। ਸੋਚਣਾ ਜ਼ਰਾ, ਅਪਮਾਨ ਕੀ ਇਹਦੇ 'ਚ? ਕਿ ਜਦੋਂ ਅਸੀਂ ਰੱਬ ਦੇ ਕੋਲੋਂ ਰੱਬ ਨੂੰ ਮੰਗਣ ਦੀ ਬਜਾਏ ਦੁਨੀਆ ਦੀ ਕਿਸੇ ਚੀਜ਼ ਨੂੰ ਮੰਗਦੇ ਹਾਂ, ਤੇ ਅਸੀਂ ਸਾਬਿਤ ਕਰ ਦਿੰਦੇ ਕਿ ਮੇਰੇ ਵਾਸਤੇ ਤੂੰ ਛੋਟਾ ਤਾਂ ਆਹ ਚੀਜ਼ ਬੜੀ ਹੈ, ਮੇਰੇ ਵਾਸਤੇ ਗੋਡਿਆਂ ਦੀ ਦਰਦ ਬੜੀ ਹੈ ਤੇਰੇ ਨਾਲੋਂ, ਕਿਉਂਕਿ ਜੇ ਤੂੰ ਬੜਾ ਹੁੰਦਾ ਤੈਨੂੰ ਨਾ ਮੰਗਦਾ ਮੈਂ। ਇਸ ਲਈ ਮੇਰੇ ਵਾਸਤੇ ਤੂੰ ਨਹੀਂ ਬੜਾ, ਮੇਰੇ ਵਾਸਤੇ ਦਰਦ, ਮੇਰੀ ਤੰਦਰੁਸਤੀ ਬੜੀ, ਇਸ ਲਈ ਮੈਨੂੰ ਤੰਦਰੁਸਤੀ ਦੇ। ਕਿਉਂਕਿ ਅਸੀਂ ਹਮੇਸ਼ਾ ਇਹ ਯਾਦ ਰੱਖਣਾ, ਤੁਹਾਡੇ ਕੋਲ ਆਪਸ਼ਨ ਹੋਵੇ ਹੀਰੇ ਔਰ ਚਾਂਦੀ, ਦੋਨੇ ਚੀਜ਼ਾਂ ਪਈਆਂ ਹੈ, ਤਾਂ ਤੁਸੀਂ ਕਿਹੜੀ ਚੀਜ਼ ਨੂੰ ਚੂਜ਼ ਕਰੋਗੇ? ਜੇ ਮੌਕਾ ਮਿਲੇ ਹੀਰੇ ਹੀ ਮੰਗ ਲਈਏ, ਸਭ ਤੋਂ ਟੌਪ ਦੀ ਚੀਜ਼, ਚਾਂਦੀ ਕੀ ਮੰਗਣੀ? ਪਰ ਇੱਥੇ ਅਸੀਂ ਕੀ ਕਰਦੇ ਹਾਂ? ਸਭ ਤੋਂ ਟੌਪ ਪਰਮਾਤਮਾ ਸਾਨੂੰ ਮਿਲ ਰਿਹਾ ਹੈ, ਉਹਨੂੰ ਮੰਗ ਕੇ ਉਹਨੂੰ ਆਪਣਾ ਬਣਾ ਸਕਦੇ ਹਾਂ, ਪਰ ਅਸੀਂ ਕੀ ਮੰਗ ਲੈਂਦੇ ਹਾਂ? ਤਾਂ ਫਿਰ ਅਪਮਾਨ ਨਹੀਂ ਹੁੰਦਾ ਹੈ? ਸੋਚ ਕੇ ਦੇਖੋ ਜ਼ਰਾ, ਜਦੋਂ ਅਸੀਂ ਦੁਨੀਆ ਦੀ ਕੋਈ ਚੀਜ਼ ਮੰਗਦੇ ਤਾਂ ਅਸੀਂ ਸਾਬਿਤ ਕਰ ਦਿੰਦੇ ਕਿ ਮੇਰੇ ਵਾਸਤੇ ਰੱਬਾ ਤੂੰ ਛੋਟਾ ਤੇ ਇਹ ਦੁਨੀਆ। ਸਾਡੀ ਮੰਗ ਤੋਂ ਹੀ ਸਾਬਿਤ ਹੋ ਜਾਂਦਾ ਕਿ ਅਸੀਂ ਕਿਹੜੀ ਚੀਜ਼ ਨੂੰ ਬੜਾ ਸਮਝਦੇ ਹਾਂ, ਕਿਉਂਕਿ ਬੰਦਾ ਹਮੇਸ਼ਾ ਬੜੀ ਚੀਜ਼ ਹੀ ਮੰਗਦਾ ਹੈ। ਇਹ ਵੀ ਅਪਮਾਨ ਹੀ ਹੈ ਪਰਮਾਤਮਾ ਦਾ ਕਿ ਰੱਬ ਦੇ ਕੋਲੋਂ ਰੱਬ ਨੂੰ ਮੰਗਣ ਦੀ ਬਜਾਏ, ਪਰਮਾਤਮਾ ਨੂੰ ਮੰਗਣ ਦੀ ਬਜਾਏ ਜਦ ਅਸੀਂ ਛੋਟੀ ਛੋਟੀਆਂ ਚੀਜ਼ਾਂ ਮੰਗ ਲੈਂਦੇ ਹਾਂ, ਤੇ ਅਸੀਂ ਇਹ ਵੀ ਰੱਬ ਦਾ ਅਪਮਾਨ ਕਰਦੇ ਹਾਂ ਕਿ ਮੇਰੇ ਵਾਸਤੇ ਆਹ ਚੀਜ਼ ਬੜੀ ਹੈ ਤਾਂ ਤੂੰ ਛੋਟਾ ਹੈ, ਇਹ ਤੂੰ ਨਹੀਂ ਚਾਹੀਦਾ, ਮੈਨੂੰ ਆਹ ਚਾਹੀਦਾ ਹੈ। ਸਮਝਦੇ ਹੋ ਕਿ ਨਹੀਂ? ਹੁਣ ਇੱਥੇ ਹੀ ਇੱਕ ਰਾਜ਼ ਦੀ ਗੱਲ ਦੱਸਣੀ ਚਾਹਾਂਗੇ ਕਿ ਦੁਨੀਆ ਨਾ ਮੰਗੋ, ਸੰਸਾਰ ਨਾ ਮੰਗੋ, ਕੋਈ ਚੀਜ਼ ਨਾ ਮੰਗੋ। ਜੇ ਰੱਬ ਕੋਲ ਬੈਠੇ ਹੋ, ਰੱਬ ਨੂੰ ਮੰਗਣ ਦਾ ਮੌਕਾ ਮਿਲੇ ਤਾਂ ਰੱਬ ਨੂੰ ਮੰਗ ਲਓ। ਔਰ ਇਹ ਗਰੰਟੀ ਹੈ, ਜਿਹਨੂੰ ਰੱਬ ਮਿਲ ਗਿਆ ਉਹਨੂੰ ਸਭ ਮਿਲ ਗਿਆ, ਕੁਝ ਮੰਗਣ ਦੀ ਲੋੜ ਹੀ ਨਹੀਂ। ਸੋਚ ਕੇ ਦੇਖੋ, ਸਮਝਦੇ ਹੋ ਕਿ ਨਹੀਂ? ਫਕੀਰਾਂ ਨੇ ਰੱਬ ਨੂੰ ਮੰਗਿਆ, ਰੱਬ ਦੀ ਬੰਦਗੀ ਕੀਤੀ ਤਾਂ ਉਹਨਾਂ ਨੂੰ ਸਭ ਮਿਲ ਗਿਆ, ਸਾਰਾ ਕੁਝ ਉਹਨਾਂ ਦੇ ਪਿੱਛੇ ਆ ਗਿਆ। ਤਾਂ ਰਾਜਿਆਂ ਮਹਾਰਾਜਿਆਂ ਨੇ, ਸਿਕੰਦਰ ਵਰਗੇ ਨੇ ਦੁਨੀਆ ਨੂੰ ਜਿੱਤਣ ਦੀ ਕੋਸ਼ਿਸ਼ ਕੀਤੀ ਤਾਂ ਖਾਲੀ ਹੱਥ ਰੋਂਦੇ। ਉਹ ਜਿਹੜੇ ਦੁਨੀਆ ਮਗਰ ਦੌੜਦੇ ਆ, ਖਾਲੀ ਰਹਿ ਜਾਂਦੇ ਐ। ਤਾਂ ਜਿਹੜੇ ਕਹਿੰਦੇ ਦੁਨੀਆ ਨਹੀਂ, ਸੰਸਾਰ ਨਹੀਂ, ਮੈਨੂੰ ਮੇਰੇ ਮਾਲਿਕ ਤੂੰ ਚਾਹੀਦਾ ਹੈ, ਔਰ ਜਿਹਨੂੰ ਮਾਲਿਕ ਮਿਲ ਗਿਆ ਨਾ, ਉਹ ਦੁਨੀਆ ਤੋਂ ਚਲੇ ਵੀ ਜਾਣ ਤਾਂ ਵੀ ਦੁਨੀਆ ਦੇ ਪਿੱਛੇ ਹੀ ਦੌੜਦੀ ਹੈ। ਅੱਜ ਦੌੜ ਰਹੇ ਕਿ ਨਹੀਂ ਗੁਰੂਆਂ ਦੇ ਪਿੱਛੇ, ਰਹਿਬਰਾਂ ਪਿੱਛੇ? ਅੱਜ ਉਹਨਾਂ ਦੇ ਪਿੱਛੇ ਅਸੀਂ ਕਰ ਰਹੇ ਕਿ ਨਹੀਂ? ਅੱਜ ਵੀ ਉਹਨਾਂ ਦੇ ਰਸਤੇ ਰਸਤੇ ਦੇ ਪਿੱਛੇ ਚੱਲ ਰਹੇ ਹਾਂ। ਇਸ ਲਈ ਮੰਗਣਾ ਹੈ ਤਾਂ ਉਹਦਾ ਸਾਥ ਮੰਗੋ।